ਜਿੱਦਾਂ ਕਿ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਦਾ ਉਪਰਾਲਾ ਹੈ ਸਿਹਤਮੰਦ ਪੰਜਾਬ, ਉਹਦੇ ਤਹਿਤ ਪੰਜਾਬ ਨੇ ਸਾਰੇ ਜ਼ਿਲ੍ਹਿਆਂ 'ਚ ਹੀ ਇੱਕ ਮੁਹਿੰਮ ਚਲਾਈ ਹੋਈ ਹੈ ਕਿ ਜਿਸ ਵਿੱਚ ਲੋਕਾਂ ਨੂੰ ਕੁਆਲਿਟੀ ਦਾ ਫੂਡ ਮਿਲੇ ਔਰ ਨਾਲ ਹੀ ਜਿਹੜੀ ਹੈ ਹਾਈਜੀਨ ਦੇ ਨਾਲ ਕੰਪਰੋਮਾਈਜ਼ ਨਾ ਆਏ। ਉਹਦੇ ਤਹਿਤ ਸਾਨੂੰ ਸਾਡੇ ਕਮਿਸ਼ਨਰ ਸਾਹਿਬ, ਅ- ਮਾਨਯੋਗ ਕਮਿਸ਼ਨਰ ਸਾਹਿਬ, ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਅਤੇ ਮੌਜੂਦਾ ਐਮਐਲਏ ਸਾਹਿਬ, ਸਾਰਿਆਂ ਨੇ ਹਦਾਇਤਾਂ, ਸਖਤ ਹਦਾਇਤਾਂ ਔਰ ਨਿਰਦੇਸ਼ ਦਿੱਤੇ ਹੋਏ ਆ ਕਿ ਤੁਸੀਂ ਜਗ੍ਹਾ ਜਗ੍ਹਾ ਜਾ ਕੇ ਤਿੰਨੇ ਸੈਕਟਰ ਹੁਸ਼ਿਆਰਪੁਰ, ਚਾਹੇ ਉਹ ਦਸੂਹਾ ਮੁਕੇਰੀਆਂ ਹੋਣ, ਚਾਹੇ ਗੜ੍ਹਸ਼ੰਕਰ ਔਰ ਚਾਹੇ ਹੁਸ਼ਿਆਰਪੁਰ ਸਿਟੀ ਹੋਵੇ, ਉੱਥੇ ਜਾ ਕੇ ਛਾਪੇਮਾਰੀ ਕਰੋ ਤਾਂ ਕਿ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਆਏ। ਇਸ ਤਹਿਤ ਅਸੀਂ ਰੋ- ਹਰ ਰੋਜ਼ ਹੀ ਕਿਤੇ ਨਾ ਕਿਤੇ ਜਾ ਕੇ ਹਰ ਸੈਕਟਰ ਦੇ ਵਿੱਚ ਜਾ ਰਹੇ ਹਾਂ। ਉਹਨਾਂ ਫਾਸਟ ਫੂਡ ਦੀ ਰੇਹੜੀਆਂ, ਖਾਸ ਕਰ ਜਿੱਥੇ ਬਣਦਾ ਪਿਆ ਜਾਂ ਉਹਨਾਂ ਦੇ ਘਰਾਂ ਵਿੱਚ ਜਿੱਥੇ ਮਸ- ਅਹ ਸਮਾਨ ਸਾਰਾ ਤਿਆਰ ਹੁੰਦਾ ਆ, ਉੱਥੇ ਵੀ ਜਾ ਕੇ ਜੇ ਜਗ੍ਹਾ ਜਗ੍ਹਾ ਛਾਪੇਮਾਰੀ ਕਰ ਰਹੇ ਹਾਂ। ਔਰ ਕਈ ਜਗ੍ਹਾ ਤੇ ਤੇ ਸਾਨੂੰ ਸੰਤੁਸ਼ਟੀ ਮਿਲੀ ਹੈ, ਲੇਕਿਨ ਕਈ ਜਗ੍ਹਾ ਤੇ ਸਾਨੂੰ ਹਾਈਜੀਨ ਕੰਡੀਸ਼ਨ ਦਾ ਬੜਾ ਮਾੜਾ ਹਾਲ ਦਿਖਿਆ ਆ, ਜਿਹੜੇ ਕਿ ਇਹ ਉਜਾਗਰ ਵੀ ਕਰ ਰਹੇ ਆ। ਉਹਨਾਂ ਦੇ ਅਸੀਂ ਉਹਨਾਂ ਨੂੰ ਚਲਾਨ ਵੀ ਕੱਟੇ ਆ, ਉਹਨਾਂ ਨੂੰ ਨੋਟਿਸ ਵੀ ਦਿੱਤਾ ਹੈ, ਇੰਪਰੂਵਮੈਂਟ ਨੋਟਿਸ, ਜਿਹਦੇ ਬਾਰੇ ਅਸੀਂ ਦੁਬਾਰਾ ਉਹਨਾਂ ਨੂੰ ਮਿਲਾਂਗੇ ਔਰ ਉਹਨਾਂ ਦੇ ਦੁਬਾਰਾ ਚੈਕਿੰਗ ਕਰਾਂਗੇ। ਔਰ ਉਹਨਾਂ ਦੇ ਕਈ ਜਿਨ੍ਹਾਂ ਤੇ ਅਸੀਂ ਸੈਂਪਲ ਲਿੱਤੇ ਆ, ਉਹ ਲੈਬੋਰਟਰੀ 'ਚ ਭੇਜ ਦਿੱਤੇ ਗਏ ਨੇ ਔਰ ਉਹਦੇ ਹਿਸਾਬ ਨਾਲ ਅਸੀਂ ਕਾਰਵਾਈ ਬਣਦੀ ਕਾਰਵਾਈ ਉਹਨਾਂ ਦੇ ਅਗੇਂਸਟ ਕਰਾਂਗੇ।
ਅਹ ਡਾਕਟਰ ਸਾਹਿਬ, ਪਿੱਛੇ ਜਿਹੇ ਮੋਮੋਸ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਬਹੁਤ ਰੋਲਾ ਰਿਹਾ, ਅਹ, ਰ- ਰੋਲਾ ਪਿਆ ਕਿ ਮੋਮੋਸ ਦੇ ਵਿੱਚ ਜਿਹੜਾ ਉਹ ਲੋਕਾਂ ਨੂੰ ਅਹ, ਗਲਤ ਸਰਵ ਕੀਤਾ ਜਾ ਰਿਹਾ, ਕਿ ਹੁਸ਼ਿਆਰਪੁਰ ਦੇ ਵਿੱਚ ਤਾਂ ਨਹੀਂ ਕੁਛ ਇਸ ਤਰ੍ਹਾਂ ਦਾ ਮਾਮਲਾ ਆਇਆ ਜੀ ਤੁਹਾਡੇ?
ਨਹੀਂ, ਹੁਸ਼ਿਆਰਪੁਰ 'ਚ ਜਿੰਨੀ ਵੀ ਜਗ੍ਹਾ ਅਸੀਂ ਦੇਖਿਆ, ਮੋਸਟ ਆਫ the time ਸਾਨੂੰ ਮਟੀਰੀਅਲ ਤਾਂ ਠੀਕ ਹੀ ਲੱਗਾ ਆ, ਲੇਕਿਨ ਉਹਨਾਂ ਦੇ ਵੱਲੋਂ ਜਿਹੜੀ ਹਾਈਜੀਨ ਕੰਡੀਸ਼ਨਸ ਆ, ਉਹ ਨਹੀਂ ਮੇਨਟੇਨ ਕੀਤੇ ਜਾ ਰਹੇ ਆ। ਇਹਨਾਂ ਬਾਰੇ ਅਸੀਂ ਇਹਨਾਂ ਨੂੰ, ਜਿੰਨੇ ਸਟਰੀਟ ਫੂਡ ਹੈਗੇ ਆ ਵੈਂਡਰਸ, ਇਹਨਾਂ ਨੂੰ ਅਸੀਂ ਦੋ ਵਾਰੀ ਟ੍ਰੇਨਿੰਗ ਵੀ ਦੇ ਚੁੱਕੇ ਆ, ਜਿਹਦੇ 'ਚ ਉਹਨਾਂ ਨੂੰ ਇੱਕ ਤਾਂ ਰਜਿਸਟ੍ਰੇਸ਼ਨ ਲਾਇਸੈਂਸ ਬਾਰੇ ਵੀ ਸਮਝਾਇਆ ਸੀ ਔਰ ਦੂਸਰਾ ਜਿਹੜਾ ਹਾਈਜੀਨ ਕੰਡੀਸ਼ਨ ਬਾਰੇ ਵੀ ਸਮਝਾਇਆ ਸੀ। ਲੇਕਿਨ ਜਿਹਨੂੰ ਕਹਿੰਦੇ ਨੇ ਕਿ ਇਹਨਾਂ ਨੂੰ ਬਾਰ-ਬਾਰ ਬਾਰ-ਬਾਰ ਸਮਝਾਉਣਾ ਪੈਣਾ ਹੈ, ਉਹ ਸਾਡੀ ਜ਼ਿੰਮੇਵਾਰੀ ਵੀ ਹੈ ਔਰ ਅਸੀਂ ਇਹ ਉਪਰਾਲੇ ਵਿੱਚ ਲੱਗੇ ਰਵਾਂਗੇ।
ਲਗਾਤਾਰ ਅਹ, ਸਿਹਤ ਮਹਿਕਮੇ ਵੱਲੋਂ ਮਿਸ਼ਨ ਤੰਦਰੁਸਤ ਪੰਜਾਬ ਤਹਿਤ, ਜਿਵੇਂ ਕਿ ਤੁਸੀਂ ਦੱਸਿਆ, ਟ੍ਰੇਨਿੰਗ ਕੀਤੀ ਵੀ ਜਾਂਦੀ ਹੈ, ਅਕਸਰ ਮੀਡੀਆ ਦੇ ਵਿੱਚ ਵੀ ਤੁਸੀਂ ਆ ਕੇ ਇਹਨਾਂ ਨੂੰ ਅਵੇਅਰ ਕਰਦੇ ਹੋ, ਬਾਰ-ਬਾਰ ਅਵੇਅਰ ਕਰਦੇ ਹੋ ਕਿ ਸਿਰ ਤੇ ਕੈਪ ਜਾਂ ਹੱਥਾਂ ਦੇ ਵਿੱਚ ਗਲਵਸ ਪਾ ਕੇ ਰੱਖੇ ਜਾਣ, ਪਰ ਬਾਵਜੂਦ ਇਸ ਦੇ, ਬਾਰ-ਬਾਰ ਅਵੇਅਰ ਕਰਨ ਦੇ ਬਾਵਜੂਦ ਕਈਆਂ ਵੱਲੋਂ ਧਿਆਨ ਨਹੀਂ ਦਿੱਤਾ ਜਾਂਦਾ ਜੀ।
ਦੇਖੋ, ਇਸ ਤਰ੍ਹਾਂ ਹੈਗਾ ਕਿ ਪਹਿਲੇ ਸਾਡਾ ਜਿਹੜਾ food safety ਨਿਯਮ ਇਹੀ ਕਹਿੰਦਾ ਹੈ ਕਿ ਉਹਨਾਂ ਨੂੰ ਸਮਝਾਇਆ ਜਾਵੇ ਔਰ ਜੇ ਸਮਝਾਉਣ ਦੇ ਬਾਵਜੂਦ ਵੀ ਨਹੀਂ ਉਹ ਸਮਝਦੇ, ਤੇ ਫਿਰ ਇਹਨਾਂ ਦੇ ਅਗੇਂਸਟ ਅਸੀਂ ਸਾਰੇ ਮਜਬੂਰ ਹੋਵਾਂਗੇ ਕਿ ਸਾਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਪੈ ਸਕਦੀ।
ਜੀ।
ਸਬਸਕ੍ਰਾਈਬ ਕਰੋ Chardikla Time T V ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
For all your immigration family law needs, call or scan Q R code to contact us. Rodis Incorporated. Million Miles with Smile or scan Q R code to contact us.
Flying Bird Truck Repair, trust we build in truck repair, or scan Q R code to contact us. The Masala Twist, Oxnard, find authentic Indian cuisine or scan Q R code to contact us. Pizza Twist, taste with twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi, made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.